ਗਰਭਵਤੀ ਔਰਤਾਂ ਜਿਹੜੀਆਂ ਪੰਜਾਬ ਦੇ ਵਿੱਚ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਭੈਣੋ ਮੇਰੀਓ, ਜਿਹੜੀਆਂ ਆਂਗਣਵਾੜੀ ਦੇ ਵਿੱਚੋਂ ਗਰਭਵਤੀ ਔਰਤਾਂ ਨੂੰ ਸਮਾਨ ਮਿਲਦਾ, ਉਹ ਸਮਾਨ ਨਾ ਖਾਓ ਜੇ, ਨਹੀਂ ਤਾਂ ਤੁਹਾਡੇ ਜਿਹੜੇ ਪੇਟ ਦੇ ਵਿੱਚ ਬੱਚਾ, ਉਹ ਇਹ ਨਹੀਂ ਪਤਾ ਵੀ ਉਹਨੂੰ ਜੰਮਣ ਤੋਂ ਪਹਿਲਾਂ ਹੀ ਬਿਮਾਰੀ ਕੀ ਲੱਗ ਜਾਣੀ ਆ। ਤੇ ਜੇ ਮੈਂ ਇਹ ਗੱਲ ਗਲਤ ਕਹਿ ਰਿਹਾ ਹਾਂ ਤਾਂ ਮੇਰੀਆਂ ਵੱਡੀਆਂ ਭੈਣਾਂ ਚਾਹੇ ਛੋਟੀਆਂ ਭੈਣਾਂ, ਉਹਨਾਂ ਕੋਲੋਂ ਮੈਂ ਮਾਫੀ ਚਾਹੁੰਦਾ। ਤੁਹਾਡੇ ਬੱਚਿਆਂ ਦਾ ਔਰ ਤੁਹਾਡਾ ਗਰਭਵਤੀ ਔਰਤਾਂ ਦਾ ਔਰ ਤੁਹਾਡੇ ਜਿਹੜੇ ਆਂਗਣਵਾੜੀ ਦੇ ਵਿੱਚ ਬੱਚੇ ਆ, ਉਹਨਾਂ ਦਾ ਦੁਸ਼ਮਣ ਭਗਵੰਤ ਮਾਨ ਬਣ ਗਿਆ। ਤੇ ਜਦੋਂ ਆਪ ਦਾ ਸੱਜਣ ਹੀ ਦੁਸ਼ਮਣ ਬਣ ਜੇ, ਉਸ ਟਾਈਮ ਤੇ ਬਚਣ ਦੇ ਵਿੱਚ ਆਪਾਂ ਨੂੰ ਚੰਗਾ ਹੁੰਦਾ। ਕਹਿੰਦੇ ਆ ਜਿਹੜਾ ਪੈਂਦੀਆਂ ਦੇ ਵਿੱਚ ਭੱਜ ਗਿਆ ਉਹ ਵੀ ਸ਼ੇਰ ਆ। ਤੇ ਹੁਣ ਆਪਾਂ ਇਹ ਆਂਗਣਵਾੜੀ ਦੇ ਸਮਾਨ ਤੋਂ ਜੇ ਆਪਾਂ ਬਚ ਜੀਏ ਤੇ ਆਪਾਂ ਸ਼ੇਰ ਨਹੀਂ ਸਵਾ ਸ਼ੇਰ ਹੋਵਾਂਗੇ। ਤਾਂ ਜਿਹੜਾ ਮੈਂ ਆਂਗਣਵਾੜੀ ਦਾ ਮਸਲਾ ਚੱਕਣ ਲੱਗਿਆ, ਭਗਵੰਤ ਮਾਨ ਕਮਿਸ਼ਨ ਤੇ ਕੰਮ ਕਰ ਰਿਹਾ, ਇਹ ਕਮਿਸ਼ਨਾਂ ਤੇ ਕੰਮ ਕਰੀ ਜਾਂਦਾ, ਮਿਸ਼ਨਾਂ ਤੇ ਕੰਮ ਨਹੀਂ ਕਰੀ ਜਾਂਦਾ। ਇਹਦੇ ਵਿੱਚ ਮੈਂ ਪੰਜ ਬੰਦਿਆਂ ਦੇ ਨਾਮ ਲੈਣਾ, ਉਹ ਸਲੂਟ ਦੇ ਭਾਗੀ ਆ। ਪਹਿਲਾ ਨਾਮ ਆ ਹਰਸਿਮਰਤ ਕੌਰ ਬਾਦਲ ਦਾ। ਮੈਂ ਉਹਨਾਂ ਤੇ ਵੀ ਬੋਲਦਾ ਰਹਿਣਾ, ਕੋਈ ਮੈਂ ਉਹਨਾਂ ਦਾ ਜਿਹੜਾ ਕਹਿ ਲੋ ਵੀ ਇਹ ਨਹੀਂ ਕਹੂੰਗਾ ਵੀ ਗੁਣਗਾਨ ਕਰੂੰ, ਪਰ ਜਿੱਥੇ ਸੱਚ ਆ ਉਹ ਸੱਚ ਕਹਿਣਾ ਚਾਹੀਦਾ। ਦੂਜਾ ਸੁਖਪਾਲ ਸਿੰਘ ਖਹਿਰਾ, ਤੀਜਾ ਧਰਮਵੀਰ ਗਾਂਧੀ ਜੀ, ਔਰ ਚੌਥਾ ਜਿਹੜੀ ਆਂਗਣਵਾੜੀ ਦੀ ਪੰਜਾਬ ਪ੍ਰਧਾਨ ਆ ਹਰਗੋਬਿੰਦ ਕੌਰ, ਉਹ ਵੱਡੀ ਭੈਣ, ਔਰ ਜਿਹੜੇ ਅੰਮ੍ਰਿਤਸਰ ਦੇ ਅਫਸਰ ਸੀਗੇ ਆਂਗਣਵਾੜੀ ਦੇ ਵਿਕਰਮਜੀਤ ਸਿੰਘ, ਔਰ ਉਹਨਾਂ ਦਾ। ਇਹ ਪੰਜ ਜਣਿਆਂ ਦਾ ਮੈਂ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਹ ਭਗਵੰਤ ਮਾਨ ਦਾ ਕਮਿਸ਼ਨਾਂ ਵਾਲਾ ਕੰਮ ਆ ਸਾਹਮਣੇ ਲਿਆਂਦਾ। ਇਹ ਕਮਿਸ਼ਨਾਂ ਤੇ ਕੰਮ ਕਰ ਰਿਹਾ, ਇਹ ਸਾਰੀ ਦੀ ਸਾਰੀ ਤੁਹਾਨੂੰ ਜਾਂਚ ਦੱਸ ਦਿੰਦਾ। ਭੈਣ ਮੇਰੀ, ਇਹ ਪੰਜੀਰੀ ਨਾ ਖਾਈਂ ਜਿਹੜੀ ਆਂਗਣਵਾੜੀ ਚੋਂ ਮਿਲਦੀ ਆ, ਤੇਰੇ ਬੱਚੇ ਦਾ ਘਾਣ ਕਰ ਦੇਣਾ ਇਹਨੇ। ਜਿਹੜਾ ਖਾਣਾ ਆ ਰਿਹਾ ਨਾ ਖਾ, ਤੇਰੇ ਅੰਦਰ ਤੈਨੂੰ ਵੀ ਇਹਨੇ ਘਾਣ ਕਰਨਾ, ਤੇਰੇ ਬੱਚਾ ਜਿਹੜਾ ਪੇਟ ਦੇ ਵਿੱਚ ਉਹਦਾ ਵੀ ਇਹਨੇ ਘਾਣ ਕਰਨਾ। ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਚਾਉਣਾ ਸੀ, ਪਰ ਇਹ ਪੈਸਾ ਬਚਾ ਰਿਹਾ, ਕੰਪਨੀਆਂ ਨੂੰ ਬਚਾ ਰਿਹਾ, ਇਹਨੇ ਤੁਹਾਡਾ ਘਾਣ ਕਰ ਦੇਣਾ। ਜਿਹੜਾ ਵੀ ਤੁਹਾਡਾ ਭਵਿੱਖ ਤੁਹਾਡੇ ਬੱਚੇ ਨੂੰ ਤੁਹਾਨੂੰ ਬਚਾਉਣ ਦੇ ਵਿੱਚ ਆਉਂਦਾ, ਇਹ ਉਹਨੂੰ ਨੌਕਰੀ ਤੋਂ ਪਰੇ ਮਾਰਦਾ ਚਲਾ ਕੇ, ਸਾਢੇ ਤਿੰਨ ਫੁੱਟ ਮਾਰਦਾ ਨੌਕਰੀ ਤੋਂ ਚਲਾ ਕੇ, ਵੀ ਉਹਨੂੰ ਗਾਂਹ ਨੂੰ ਵੇਖਿਆ ਜਾਊਗਾ। ਇਹ ਇਸ ਟਾਈਮ ਕਮਿਸ਼ਨ ਤੇ ਕੰਮ ਹੋ ਰਿਹਾ, ਕਿਵੇਂ ਹੋ ਰਿਹਾ ਉਹ ਮੈਂ ਦੱਸ ਦਿੰਨਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦੇਵਾਂ ਕਿ ਤੁਹਾਨੂੰ ਯਾਦ ਹੋਣਾ ਤੀਹ ਪੈਂਤੀ ਸਾਲਾਂ ਤੋਂ ਵੇਰਕਾ ਦੀ ਪੰਜੀਰੀ ਆ ਰਹੀ ਆ, ਆ ਰਹੀ ਸੀ, ਮਾਫੀ ਚਾਹੁੰਦਾ, ਦੋ ਹਜ਼ਾਰ ਬਾਈ ਤੋਂ ਪਹਿਲਾਂ ਵੀ ਉਹ ਵੇਰਕਾ ਦੀ ਪੰਜੀਰੀ ਆ ਰਹੀ ਸੀ, ਜਿਹੜੀ ਆਪਾਂ ਆਂਗਣਵਾੜੀ ਦੇ ਵਿੱਚ ਅਕਸਰ ਹੀ ਸਕੂਲੇ ਜਾਂਦੇ ਸੀਗੇ। ਮੇਰੀ ਆਦਤ ਤਾਂ ਇਹ ਹੁੰਦੀ ਸੀ ਕਿ ਹੁੰਦਾ ਮੈਂ ਦੂਜੀ ਚ ਸੀਗਾ ਤੇ ਆਂਗਣਵਾੜੀ ਚ ਮੂੰਹ ਵਲੇਟ ਕੇ ਐਂ ਬਹਿ ਜਾਂਦਾ ਸੀ ਤਾਂ ਕਿ ਮੈਨੂੰ ਪੰਜੀਰੀ ਮਿਲ ਜੂਗੀ। ਪੰਜੀਰੀ ਸਵਾਦ ਵੀ ਹੁੰਦੀ ਸੀ ਤੇ ਆਪਾਂ ਖਾਧੀ ਵੀ ਸਾਰਿਆਂ ਨੇ ਹੀ ਉਹ। ਪਰ ਅੱਜ ਜਿਹੜੀ ਉਹ ਪੰਜੀਰੀ ਆ, ਉਹ ਪੰਜੀਰੀ ਵੇਰਕਾ ਨਹੀਂ ਬਣਾ ਰਹੀ, ਉਹ ਪੰਜੀਰੀ ਆ ਜਿਹੜੀ ਉਹ ਪ੍ਰਾਈਵੇਟ ਕੰਪਨੀਆਂ ਬਣਾ ਰਹੀਆਂ।
ਚਾਰ ਕੰਪਨੀਆਂ ਉਸ ਪੰਜੀਰੀ ਨੂੰ ਬਣਾ ਰਹੀਆਂ ਔਰ ਜਿਹਦੇ ਵਿੱਚ ਉੱਲੀ ਲੱਗ ਰਹੀ ਆ, ਉਹ ਪੰਜੀਰੀ ਕੀ ਆਂਗਣਵਾੜੀ ਦਾ ਸਾਰਾ ਮਾਲ ਆ ਖਰਾਬ ਹੋ ਰਿਹਾ। ਜਿਹੜਾ ਕੋਈ ਉਹਦੀ ਸ਼ਿਕਾਇਤ ਕਰਦਾ, ਉਹਦਾ ਘੁੱਗਾ ਘੈਂ ਕਰ ਦਿੰਦੇ ਆ। ਸਭ ਤੋਂ ਪਹਿਲਾਂ ਤਾਂ ਇਹ ਜਿਹੜਾ ਮਸਲਾ ਹਰਸਿਮਰਤ ਕੌਰ ਬਾਦਲ ਨੇ, ਧਰਮਵੀਰ ਗਾਂਧੀ ਜੀ ਨੇ ਔਰ ਜਿਹੜੇ ਸੁਖਪਾਲ ਸਿੰਘ ਖਹਿਰਾ ਜੀ, ਉਹਨਾਂ ਨੇ ਚੱਕਿਆ, ਇਹ ਚੀਜ਼ ਦਾ ਵੀ ਜਿਹੜਾ ਕਹਿ ਲਓ ਸਬੂਤ ਆ। ਮੈਂ ਬਾਕੀ ਗੱਲਾਂ ਸਾਰੀਆਂ ਤੁਹਾਨੂੰ ਬਾਅਦ ਦੇ ਵਿੱਚ ਦੱਸੂੰਗਾ। ਇਹ ਆ ਹਰਸਿਮਰਤ ਕੌਰ ਬਾਦਲ ਦਾ ਸਾਰਾ ਸਿਸਟਮ, ਇੱਕ ਮਿੰਟ, ਮੈਨੂੰ ਚਾਹ ਨੂੰ ਪਾਸੇ ਰੱਖ। ਇਹ ਆ ਰਿਹਾ ਹਰਸਿਮਰਤ ਕੌਰ ਬਾਦਲ ਦਾ ਸਾਰਾ ਜਿਹੜਾ ਕਹਿ ਲਓ ਇਹਨਾਂ ਨੇ ਚਿੱਠੀ ਕਹਿ ਲਓ ਜਾਂ ਨੋਟਿਸ ਕਹਿ ਲਓ, ਇਹ ਆ ਰਿਹਾ। ਔਰ ਇਹਨਾਂ ਨੇ ਆ ਵੇਖੋ ਅਖਬਾਰ ਦੀ ਕਟਿੰਗ ਆ। ਇਹ ਆ ਰਹੇ ਸੁਖਪਾਲ ਸਿੰਘ ਖਹਿਰਾ ਜੀ, ਜਿਨ੍ਹਾਂ ਨੇ ਇਹ ਮਸਲਾ ਚੱਕਿਆ। ਤੇ ਧਰਮਵੀਰ ਗਾਂਧੀ ਜੀ ਦਾ ਮੈਂ ਮਾਫੀ ਚਾਹੁੰਦਾ ਕਿ ਮੈਨੂੰ ਨਾਮ ਹੀ ਪਤਾ ਲੱਗਿਆ, ਪਰ ਉਹਨਾਂ ਦਾ ਜਿਹੜਾ ਕਹਿ ਲਓ ਮੈਨੂੰ ਕੋਈ ਕਾਗਜ਼ ਨਹੀਂ ਮਿਲਿਆ। ਹੁਣ ਮੈਂ ਇਹ ਗੱਲ ਕਰਦਾ ਕਿ ਜਿਹੜਾ ਇਹ ਮਸਲਾ ਆਂਗਣਵਾੜੀ ਦਾ, ਇਹ ਜਿਹੜੀ ਕੰਪਨੀਆਂ ਇਸ ਟਾਈਮ ਤੁਹਾਡਾ ਬਣਾ ਰਹੀਆਂ ਖਾਣ ਪੀਣ, ਜਿਹੜੀ ਤੁਹਾਡੀ ਉਹ ਪੰਜੀਰੀ ਆ ਰਹੀ ਆ, ਕਈ ਪਿੰਡਾਂ 'ਚ, ਕਈ ਜ਼ਿਲ੍ਹਿਆਂ 'ਚ ਮਿਲ ਰਹੀ ਆ, ਕਈਆਂ 'ਚ ਚਲੋ ਨਹੀਂ ਮਿਲਦੀ, ਇਹ ਤੁਹਾਡੇ ਬੱਚਿਆਂ ਨੂੰ ਕੈਂਸਰ ਤੱਕ ਕਰੂਗੀ। ਇਹ ਗੱਲ ਯਾਦ ਰੱਖ ਲਓ, ਜਿਹੜਾ ਇਹਨੂੰ ਉੱਲੀ ਲੱਗ ਰਹੀ ਆ। ਹੁਣ ਸਭ ਤੋਂ ਵੱਡੀ ਗੱਲ ਕਿਹੜੀ ਆ ਕਿ ਜਿਹੜੀ ਪ੍ਰਾਈਵੇਟ ਕੰਪਨੀ ਆ, ਉਹ ਕਿਹੜੀ ਬਣਾ ਰਹੀ ਹੈ ਇਹਨੂੰ? ਇੱਕ ਤਾਂ ਕੰਪਨੀ ਪਹਿਲਾਂ ਚੰਡੀਗੜ੍ਹ ਸਵੀਟਸ ਔਰ ਜਿਹੜੀ ਦੂਜੀ ਕੰਪਨੀ ਆ ਉਹ ਇੱਕ ਹੈਗੀ ਹੈ Interlink Food Private Limited, Chandigarh Sweet Sweet Private Limited, M ਜਿਹੜੀ ਐਮਪੀ ਐਗਰੋਟੋਨਿਕ ਲਿਮਟਿਡ, ਪ੍ਰਕਾਸ਼ ਮਸਾਲੇ। ਇਹ ਚਾਰ ਕੰਪਨੀਆਂ ਤੁਹਾਡੀ ਇਹ ਜਿਹੜਾ ਕਹਿ ਲਓ ਤੁਹਾਡੀ ਪੰਜੀਰੀ ਨੂੰ ਤਿਆਰ ਕਰ ਰਹੀਆਂ, ਆਂਗਣਵਾੜੀ ਦਾ ਖਾਣਾ ਤਿਆਰ ਕਰ ਰਹੀਆਂ। ਪਰ ਅਸਲ ਗੱਲ ਕੀ ਆ, ਇਹ ਜਿਹੜਾ ਇਹਨਾਂ ਦੇ ਕੋਲ ਤਾਂ ਸਿਰਫ ਟੈਂਡਰ ਆ ਤੇ ਜ਼ਿੰਮੇਵਾਰੀ ਆ ਜਿਹੜੀ ਉਹ ਮਾਰਕਫੈੱਡ ਕੋਲੇ ਆ। ਔਰ ਜਿਹੜੇ ਇਹਦੇ ਦੋ ਮੰਤਰੀ ਆ ਇਸ ਟਾਈਮ ਇਹਨਾਂ ਮਹਿਕਮਿਆਂ ਦੇ, ਪਹਿਲਾ ਭਗਵੰਤ ਮਾਨ ਤੇ ਦੂਜੀ ਬਲਜੀਤ ਕੌਰ। ਇਹ ਬਲਜੀਤ ਕੌਰ ਬੀਬੀ ਆ ਜਿਹੜੀ, ਇਹ ਵੀ ਸਮਝ ਲਓ ਕਮਿਸ਼ਨਾਂ ਤੇ ਕੰਮ ਹੀ ਆ ਜਦੋਂ ਬੰਦਾ ਚੁੱਪ ਹੋ ਜੇ। ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ, ਮੋਟੀ ਮੋਟੀ ਤੁਹਾਨੂੰ ਭਰਾਵੋ ਸਿੱਧੀ ਗੱਲ ਦੱਸ ਦਿੰਦਾ ਕਿ ਜਿਹੜੀ ਆ ਵੇਰਕਾ ਕੰਪਨੀ ਤੀਹ ਪੈਂਤੀ ਸਾਲਾਂ ਤੋਂ ਇਹ ਜਿਹੜਾ ਕਹਿ ਲਓ ਤੁਹਾਨੂੰ ਪਤਾ ਹੀ ਵੀ ਇਹ ਪੰਜੀਰੀ ਫੜਾ ਰਹੀ ਸੀ ਬੱਚਿਆਂ ਨੂੰ, ਜਿਹਦੇ ਵਿੱਚ ਦੇਸੀ ਘਿਓ ਦੇ ਨਾਲ ਇਹ ਪੰਜੀਰੀ ਆ ਜਿਹੜੀ ਬੱਚਿਆਂ ਨੂੰ ਖਵਾਈ ਜਾਂਦੀ ਸੀ। ਪਰ ਇਹਦੇ ਕੋਲੋਂ ਮਹਿਕਮਾ ਖੋਲ, ਇਹਦੇ ਕੋਲੋਂ ਪੰਜੀਰੀ ਦਾ ਹੱਕ ਖੋਹ ਲਿਆ। ਇਹ ਵੇਰਕਾ ਕੋਲੇ ਪੰਜ ਪਲਾਟ ਸੀ, ਬਠਿੰਡਾ, ਅੰਮ੍ਰਿਤਸਰ, ਜਲੰਧਰ, ਸੰਗਰੂਰ ਤੇ ਗੁਰਦਾਸਪੁਰ। ਇਹ ਪੰਜ ਥਾਵਾਂ ਤੇ ਪਲਾਟ ਸੀ ਇਹਨਾਂ ਦੇ ਪੰਜੀਰੀ ਬਣਾਉਣ ਵਾਲੇ। ਔਰ ਜਿਹੜਾ ਇਹ ਤੋਂ ਮਹਿਕਮਾ ਖੋਹਿਆ ਗਿਆ, ਉਹ ਖੋਹਿਆ ਕਿਉਂ ਗਿਆ? ਮੋਟੇ ਅੱਖਰਾਂ 'ਚ ਇਹ ਸੁਣ ਲਓ, ਜਿਹੜੀ ਚੰਡੀਗੜ੍ਹ ਲਿਮਟਿਡ ਕੰਪਨੀ ਆ, ਉਹ ਪਹਿਲਾਂ ਹਿਮਾਚਲ ਦੇ ਵਿੱਚ ਜਿਹੜਾ ਕਹਿ ਲਓ ਦੀਵਾਲੀ ਤੇ ਕਹਿ ਲਓ ਜਾਂ ਮਠਿਆਈਆਂ ਦਾ ਟੈਂਡਰ ਸੀ ਉਹਨਾਂ ਕੋਲੇ, ਮਠਿਆਈਆਂ ਖਵਾਉਂਦੀ ਸੀ ਲੋਕਾਂ ਨੂੰ। ਆਹ ਰਹੀਆਂ ਮਠਾਈ ਮਠਿਆਈਆਂ ਉਹਨਾਂ ਦੀਆਂ ਹਿਮਾਚਲ ਦੇ ਵਿੱਚ, ਔਰ ਹਿਮਾਚਲ ਦੇ ਵਿੱਚ ਇਹਨਾਂ ਦੀ ਜਿਹੜੀ ਕੰਪਨੀ ਦੇ ਵਿੱਚ ਜਿਹੜੀ ਇਹਨਾਂ ਦੇ ਮਠਿਆਈ ਨੂੰ ਉੱਲੀ ਲੱਗੀ ਮਿਲੀ, ਖਰਾਬ ਮਿਲੀ ਉਹ ਮਠਿਆਈ, ਤਾਂ ਉਹ ਜਿਹੜੀ ਹਿਮਾਚਲ ਸਰਕਾਰ ਸੀ ਉਹਨਾਂ ਨੇ ਇਹਨਾਂ ਨੂੰ ਨਾਲ ਦੀ ਨਾਲ ਇਹਨਾਂ ਦੀ ਜਿਹੜੀ ਇਹਨਾਂ ਜੁਰਮਾਨਾ ਲਾ ਕੇ ਇਹਨਾਂ ਨੂੰ ਬਾਹਰ ਕੱਢਤਾ, ਉਸ ਕੰਪਨੀ ਨੂੰ ਇਹਨੂੰ ਪਰੇ ਕਰਤਾ ਵੀ ਤੁਸੀਂ ਕਿਸੇ ਕੰਮ ਦੇ ਨਹੀਂਗੇ। ਇਹ ਰੱਬ ਜਾਣੇ ਭਗਵੰਤ ਮਾਨ ਨੂੰ ਮਿਲੇ ਹੋਣਗੇ। ਭਗਵੰਤ ਮਾਨ ਨੂੰ ਮਿਲੇ ਤਾਂ ਇਹ ਪਹੁੰਚੇ ਵੇਰਕਾ ਕੋਲੇ। ਵੇਰਕਾ ਨੂੰ ਭਗਵੰਤ ਮਾਨ ਨੇ ਕਿਹਾ ਹੋਣਾ, ਉਹ ਕਿਹਾ ਕਿਉਂ ਮੈਂ ਉਹ ਵੀ ਦੱਸ ਦਿੰਦਾ। ਹੁਣ ਵੇਰਕਾ ਨੂੰ ਜਦੋਂ ਕਿਹਾ ਹੋਣਾ ਕਿ ਭਾਈ ਸਾਹਿਬ ਜਿਹੜੀ ਇਹ ਜਿਹੜੀ ਮਠਿਆਈ ਦਾ ਤੁਸੀਂ ਟੈਂਡਰ ਦਿਓ ਇਹਨੂੰ ਇਹਨੂੰ ਚੰਡੀਗੜ੍ਹ ਸਵੀਟਸ ਕੰਪਨੀ ਨੂੰ, ਲਿਮਟਿਡ ਨੂੰ। ਹੁਣ ਜਦੋਂ ਇਹਨਾਂ ਨੇ ਇਹਨੂੰ ਟੈਂਡਰ ਦਿੱਤਾ, ਇਹਨਾਂ ਦੀ ਜਿਹੜੀਆਂ ਮਠਿਆਈਆਂ ਦਾ ਸੈਂਪਲ ਸੀ, ਸੈਂਪਲ ਉਹ ਫੇਲ ਹੋ ਗਿਆ। ਵੇਰਕਾ ਨੇ ਜਦੋਂ ਸੈਂਪਲ ਲਿਆ ਉਹਨਾਂ ਦੀ ਪਹਿਲੀ ਮਠਿਆਈ ਦਾ, ਉਹ ਫੇਲ ਹੋ ਗਿਆ ਤੇ ਇਹਨਾਂ ਨੇ ਕੋਰਾ ਜਵਾਬ ਦਿੱਤਾ ਵੀ ਅਸੀਂ ਇਹਨਾਂ ਨੂੰ ਟੈਂਡਰ ਨਹੀਂ ਦੇਵਾਂਗੇ। ਭਗਵੰਤ ਮਾਨ ਇਸ ਮਹਿਕਮਿਆਂ ਦਾ, ਹੁਣ ਇਹ ਵੀ ਸੁਣ ਲਓ ਵੀ ਕੀ ਸਿਸਟਮ ਹੋਇਆ ਕੀ ਨਹੀਂ ਹੋਇਆ। ਔਰ ਜਿਹੜੇ ਭਗਵੰਤ ਮਾਨ ਜੀ ਆ, ਇਹ ਭਾਈ ਸਾਹਿਬ ਭਗਵੰਤ ਮਾਨ ਆਰਸੀਐਸ ਜਿਹੜਾ ਮਹਿਕਮਾ, ਜਿਹੜਾ ਬੜਾ ਤਗੜਾ ਮਹਿਕਮਾ, ਜਿਹਦਾ ਮਹਿਕਮੇ ਦੇ under Verka milk fed, sugar fed, sugar fed ਔਰ ਮਾਰਫੈਡ, ਇਹ ਤਿੰਨ ਕੰਪਨੀਆਂ ਹੁੰਦੀਆਂ। ਤਿੰਨੇ ਕੰਪਨੀਆਂ ਕਹਿ ਲਓ, ਫੈਕਟਰੀਆਂ ਕਹਿ ਲਓ। ਇਹਨਾਂ ਤਿੰਨਾਂ ਫੈਕਟਰੀਆਂ ਦੇ ਵਿੱਚੋਂ ਜਦੋਂ ਹੁਣ ਇਹ ਮਾਲਕ ਆ ਇਸ ਟਾਈਮ, ਤਾਂ ਇਹਨੇ ਵੇਰਕਾ ਨੂੰ ਜਦੋਂ ਵੇਰਕਾ ਨੇ ਇਹ ਕਹਿਤਾ ਵੀ ਇਹ ਭਾਈ ਇਹਨਾਂ ਦਾ ਸੈਂਪਲ ਫੇਲ ਹੋ ਗਿਆ, ਤਾਂ ਗੁੱਸੇ ਦੇ ਵਿੱਚ ਜਿਹੜੀ ਤੀਹ ਪੈਂਤੀ ਸਾਲਾਂ ਤੋਂ ਵੇਰਕਾ ਕੰਪਨੀ ਕੰਮ ਕਰ ਰਹੀ ਸੀ ਬੱਚਿਆਂ ਦੀ ਪੰਜੀਰੀ ਦਾ, ਇਹਨਾਂ ਨੇ ਉਹਨਾਂ ਤੋਂ ਟੈਂਡਰ ਖੋਹ ਕੇ, ਇਹਨਾਂ ਤੋਂ ਖੋਹ ਕੇ ਆਉਂਦਾ, ਜਿਹਦੇ ਕੋਲ ਪੰਜ ਪਲਾਟ ਸੀ ਬਠਿੰਡਾ, ਸੰਗਰੂਰ, ਅੰਮ੍ਰਿਤਸਰ, ਗੁਰਦਾਸਪੁਰ ਤੇ ਜਲੰਧਰ, ਪੰਜ ਪਲਾਟ ਸੀ ਇਹਨਾਂ ਕੋਲ, ਪਰ ਇਹਨਾਂ ਨੇ ਇਹਨਾਂ ਤੋਂ ਖੋਹ ਕੇ ਅਹੁਦਾ ਮਾਰਫੈਡ ਕੰਪਨੀ ਨੂੰ ਦੇਤਾ। ਮੈਂ ਕੰਪਨੀ ਕਹਿ ਰਿਹਾ, ਮਾਰਫੈਡ ਕੰਪਨੀ ਨੂੰ ਦੇਤਾ। ਤੇ ਜ਼ਰੂਰੀ ਗੱਲ ਇਹ ਆ ਵੀ ਜਿਹੜੀ ਮਾਰਫੈਡ ਆ ਉਹਦੇ ਕੋਲ ਇੱਕ ਵੀ ਪਲਾਂਟ ਹੈ ਨਹੀਂ ਪੰਜੀਰੀ ਦਾ, ਇੱਕ ਵੀ ਪਲਾਂਟ ਪੰਜੀਰੀ ਦਾ ਹੈ ਨਹੀਂ। ਤਾਂ ਕੀ ਹੋਇਆ ਵੀ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਕੋਲ ਤਾਂ ਪੰਜੀਰੀ ਦਾ ਪਲਾਂਟ ਹੀ ਹੈ ਨਹੀਂ, ਤਾਂ ਇਹ ਮਾਰਫੈਡ ਨੇ ਕੀ ਕੀਤਾ, ਚਾਰ ਕੰਪਨੀਆਂ ਨੂੰ, ਪ੍ਰਾਈਵੇਟ ਕੰਪਨੀਆਂ ਨੂੰ ਟੈਂਡਰ ਦੇਤਾ। ਕਿਹੜੀ ਕੰਪਨੀ ਆ ਮੈਂ ਨਾਂ ਲੈ ਚੁੱਕਿਆ, ਚੰਡੀਗੜ੍ਹ ਸਵੀਟਸ, ਐਮਪੀ ਜਿਹੜੀ ਇੱਕ ਹੈਗੀ ਆ ਐਮਪੀ ਜਿਹੜੀ ਤੁਹਾਨੂੰ ਸਾਰੀਆਂ ਚਾਰਿਆਂ ਦੇ ਨਾਂ ਦੱਸਦੇ ਆ। ਔਰ ਇਹਨਾਂ ਚਾਰਿਆਂ ਦੀ ਚਾਰਾਂ ਨੂੰ ਜਦੋਂ ਕਹਿ ਲਓ Chandigarh Sweets Private Limited, Interlink Food, ਤਾਂ ਐਮਪੀ ਐਗਰੋਟੋਨਿਕ ਲਿਮਟਿਡ ਪ੍ਰਾਈਵੇਟ, ਪ੍ਰਕਾਸ਼ ਮਸਾਲੇ, ਇਹਨਾਂ ਨੇ ਚੱਕ ਕੇ ਇਹਨਾਂ ਨੂੰ ਟੈਂਡਰ ਦਿੱਤਾ ਵੀ ਭਾਈ ਸਾਹਿਬ ਤੁਸੀਂ ਬਣਾਓ। ਹੁਣ ਜਦੋਂ ਹੁਣ ਇਹ ਪੰਜੀਰੀ ਬਣਾ ਰਹੇ ਆ, ਪੰਜੀਰੀ ਪ੍ਰਾਈਵੇਟ ਕੰਪਨੀਆਂ ਬਣਾ ਰਹੀਆਂ, ਤਾਂ ਇਹਨਾਂ ਦਾ ਜਿਹੜਾ ਜਿਹੜੇ ਹੁਣ ਜਿਨ੍ਹਾਂ ਨੂੰ ਇਹਨਾਂ ਨੇ ਟੈਂਡਰ ਦਿੱਤਾ, ਉਹਨਾਂ ਦਾ ਇੱਕੋ ਹੀ ਜਗ੍ਹਾ ਤੇ ਆ, ਜਿਹੜੀ ਚੰਡੀਗੜ੍ਹ ਆ, ਜਿਹੜੀ ਚੰਡੀਗੜ੍ਹ ਮੈਂ ਤੁਹਾਨੂੰ ਕਿਹਾ ਚੰਡੀਗੜ੍ਹ ਸਵੀਟਸ ਤੇ ਇੰਟਰਲਿੰਕ ਫੂਡ, ਇਹ ਇੱਕੋ ਹੀ ਜਗ੍ਹਾ ਤੇ ਆ, ਇੱਕੋ ਹੀ ਜਗ੍ਹਾ ਤੇ ਆ। ਇਹ ਇਹ ਕਿਤੇ ਵੀ ਪਾਸੇ ਨਹੀਂ, ਇੱਕੋ ਹੀ ਜਗ੍ਹਾ ਤੇ ਆ। ਔਰ ਜਿਹੜੀ ਆ ਪ੍ਰਕਾਸ਼ ਮਸਾਲੇ, ਐਮਪੀ ਐਗਰੋਟੋਨਿਕ ਇਹ ਆ ਜਿਹੜੀ, ਉਹ ਵੀ ਇੱਕੋ ਜਗ੍ਹਾ ਤੇ ਆ। ਇਹ ਇੱਕੋ ਹੀ ਜਗ੍ਹਾ ਦੇ ਫੈਕਟਰੀਆਂ। ਹੁਣ ਮੈਂ ਤੁਹਾਨੂੰ ਉਦਾਹਰਨ ਕਿਵੇਂ ਦੇਵਾਂ ਇਹਨਾਂ ਦੀ? ਜਿਹੜੀ ਹੈਗੀ ਚੰਡੀਗੜ੍ਹ ਤੇ ਇੰਟਰਲਿੰਕ, ਉਹ ਚੰਡੀਗੜ੍ਹ ਦੇ ਵਿੱਚ ਕਹਿ ਲਓ ਉਹ ਤੁਹਾਨੂੰ, ਔਰ ਜਿਹੜੀ ਆ ਦੂਜੀ ਆ ਪ੍ਰਕਾਸ਼ ਮਸਾਲੇ ਤੇ ਐਮਪੀ ਐਗਰੋਟੋਨਿਕ, ਇਹ ਪਟਿਆਲੇ ਦੇ ਨੇੜੇ ਆ, ਰਾਮਪੁਰਾ ਦੇ ਵਿੱਚ। ਉਹਨਾਂ ਦਾ ਇੱਕੋ ਹੀ ਟਿਕਾਣਾ, ਇਹਨਾਂ ਨੇ ਆਪਸੀ ਹੱਥ ਮਿਲਾ ਕੇ ਟੈਂਡਰ ਚੱਕ ਲਿਆ ਮਾਰਫੈਡ ਕੋਲੋਂ। ਹੁਣ ਇਹ ਚੀਜ਼ ਭਗਵੰਤ ਮਾਨ ਇਹਨਾਂ ਦਾ ਜਿਹੜਾ ਕਹਿ ਲਓ ਆਰਸੀਐਸ ਦਾ ਮਾਲਕ ਆ, ਮਹਿਕਮੇ ਦੇ ਕੋਲੇ ਆ। ਵੇਰਕਾ ਫੈਡ ਜਿਹੜਾ ਕਿ ਮਿਲਕ ਫੈਡ, ਸ਼ੂਗਰ ਫੈਡ, ਮਾਰਫੈਡ, ਇਹ ਤਿੰਨੇ ਮਹਿਕਮੇ ਦੇ ਕੋਲੇ ਆ। ਤਾਂ ਇਹਨੂੰ ਪਤਾ ਨਹੀਂ ਵੀ ਮਾਰਫੈਡ ਕੋਲੇ ਤਾਂ ਕੋਈ ਸਿਸਟਮ ਹੀ ਹੈ ਨਹੀਂ ਪੰਜੀਰੀ ਬਣਾਉਣ ਦਾ, ਤਾਂ ਇਹਨੇ ਮਾਰਫੈਡ ਵਾਲਿਆਂ ਨੂੰ ਕਿਉਂ ਦਿੱਤਾ? ਕਿਉਂ ਇਹਨੂੰ ਟੈਂਡਰ ਕਿਉਂ ਕਿਹਾ ਵੀ ਤੁਸੀਂ ਚੱਕੋ? ਵੇਰਕਾ ਕੋਲ ਐਸੀ ਕਿਹੜੀ ਗਲਤੀ ਹੋਈ ਸੀ? ਗਲਤੀ ਉਹਨਾਂ ਕੋਲੋਂ ਇਹ ਹੋਈ ਸੀ, ਜਿਹੜੀ ਆ ਚੰਡੀਗੜ੍ਹ ਸਵੀਟਸ ਵਾਲਿਆਂ ਨੇ ਜਿਹੜਾ ਇਹਨਾਂ ਤੋਂ ਟੈਂਡਰ ਚੱਕਿਆ ਸੀ ਮਠਿਆਈ ਦਾ, ਵੀ ਮਠਿਆਈਆਂ ਅਸੀਂ ਦੇਵਾਂਗੇ, ਜਿਵੇਂ ਕਹੇ ਕੋਈ ਦੀਵਾਲੀ ਮੌਕੇ ਜਾਂ ਕੁਝ ਉਦਾਹਰਨ ਦੇ ਦਿੰਦਾ, ਤਾਂ ਇਹ ਸੈਂਪਲ ਫੇਲ ਹੋ ਗਿਆ। ਭਗਵੰਤ ਮਾਨ ਨੂੰ ਗੁੱਸਾ ਆਇਆ, ਤੁਹਾਨੂੰ ਪਤਾ ਗੁੱਸਾ ਤਾਂ ਛੇਤੀ ਹੋ ਜਾਂਦਾ, ਗੁੱਸਾ ਆ ਗਿਆ ਹੋਣਾ, ਇਹਨਾਂ ਤੋਂ ਖੋਹ ਲਈ, ਤਾਂ ਉਹ ਜਿਹੜੀ ਸਿਸਟਮ ਆ ਸਾਰਾ ਮਾਰਫੈਡ ਨੂੰ ਦੇਤਾ। ਹੁਣ ਆਹ ਕੰਪਨੀ ਦੋ ਥਾਵਾਂ ਤੋਂ ਫੇਲ ਹੋ ਚੁੱਕੀ ਆ, ਚੰਡੀਗੜ੍ਹ ਸਵੀਟਸ ਦੋ ਥਾਵਾਂ ਤੋਂ ਫੇਲ ਹੋ ਗਈ। ਭਗਵੰਤ ਮਾਨ ਨੇ ਇਸ ਕੰਪਨੀ ਨੂੰ ਬਚਾਉਣ ਵਾਸਤੇ ਵੇਰਕਾ ਤੋਂ ਖੋਹ ਲਿਆ ਸਾਰੇ ਦਾ ਸਾਰਾ ਪੰਜੀਰੀ ਵਾਲਾ, ਹਾਲਾਂਕਿ ਪੰਜ ਪਲਾਟ ਆ। ਇਸ ਕੰਪਨੀ ਨੂੰ ਬਚਾਉਣ ਵਾਸਤੇ ਤੂੰ ਸਾਡੇ ਬੱਚਿਆਂ ਦਾ ਭਵਿੱਖ ਬਰਬਾਦ ਕਰੀ ਜਾਂਦਾ, ਸਾਡੀਆਂ ਭੈਣਾਂ ਗਰਭਵਤੀ ਆ ਜਿਹੜੀਆਂ ਪੰਜਾਬ ਦੇ ਵਿੱਚ, ਉਹਨਾਂ ਦੇ ਸਰੀਰ ਦਾ ਘਾਣ ਕਰੀ ਜਾਂਦਾ, ਸਿਰਫ ਇਸ ਕੰਪਨੀ ਨੂੰ ਬਚਾਉਣ ਵਾਸਤੇ। ਇਹ ਗੱਲਾਂ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਕਾਗਜ਼ ਬੋਲਣਗੇ ਜਨਾਬ, ਕਾਗਜ਼।
ਹੁਣ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਇੱਕੋ ਜਗ੍ਹਾ ਤੇ ਟੈਂਡਰ ਆ, ਇਹਨਾਂ ਨੂੰ ਟੈਂਡਰ ਇੱਕੇ ਦਿਨ ਮਿਲਿਆ। ਹੁਣ ਆ ਜਨਾਬ ਥੋੜਾ ਜਿਹਾ Chandigarh Sweets Interlink Food Private Limited, M P Agrotonic Limited, Prakash ਮਸਾਲੇ, ਨੌਂ ਨਵੰਬਰ, ਨੌਂ ਨਵੰਬਰ, ਨੌਂ ਨਵੰਬਰ, ਨੌਂ ਨਵੰਬਰ ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ, ਅੱਠ ਵੱਜ ਕੇ ਇਕੱਤੀ ਮਿੰਟ, ਨੌਂ ਵੱਜ ਕੇ ਪੰਜ ਮਿੰਟ ਤੇ ਦਸ ਵੱਜਣ ਚ ਲਗਭਗ ਕੁਛ ਸਕਿੰਟ ਘੱਟ ਸੀ। ਤਰੀਕ ਇੱਕੋ ਹੀ, ਸਮਾਂ ਇੱਕੋ ਹੀ, ਅੱਠ ਵੱਜ ਕੇ ਸੱਤ ਮਿੰਟ ਪੀਐਮ ਪੀਐਮ ਪੀਐਮ, ਮਤਲਬ ਰਾਤ ਦਾ ਵੇਲਾ। ਜਿੱਦੇ ਇਹਨਾਂ ਨੂੰ ਟੈਂਡਰ ਮਿਲ ਗਿਆ, ਆਹ ਵੇਖੋ, ਉਹ ਵੀ ਇੱਕੋ ਡੇਟ ਆ, ਸਤਾਈ ਦਸੰਬਰ ਦੋ ਹਜ਼ਾਰ ਤੇਈ, ਬਾਰਾਂ ਵੱਜ ਕੇ ਅਠੱਤੀ ਮਿੰਟ। ਮਤਲਬ ਜਿਹੜਾ ਕਹਿ ਲਓ, ਆ ਚੱਕੋ, ਆ ਇੱਕੋ ਦਿਨ ਮਿਲਿਆ ਇਹਨਾਂ ਨੂੰ, ਇੱਕੋ ਦਿਨ ਇੱਕੋ ਸਮਾਂ ਟੈਂਡਰ ਮਿਲ ਗਿਆ ਇਹਨਾਂ ਨੂੰ। ਹੁਣ ਜਿਹੜੀ ਵੱਡੀ ਗੱਲ ਆ ਰਹੀ ਹੈ, ਜਿਹੜੀ ਮੈਂ ਤੁਹਾਨੂੰ ਕਿਹਾ ਸੀ, ਚੰਡੀਗੜ੍ਹ ਸਵੀਟਸ ਲਿਮਟਿਡ ਜਿਹੜੀ ਕੰਪਨੀ ਆ, ਉਹਨਾਂ ਦਾ ਜਿਹੜੀ ਜਗ੍ਹਾ ਹੈਗੀ ਆ ਦੋ ਸੌ ਪੰਜਾਹ ਨੰਬਰ, ਤਿੰਨ ਸੌ ਪੰਤਾਲੀ ਨੰਬਰ ਆਹੀ ਹੈ ਨਾ, ਚੈੱਕ ਕਰ ਲਓ ਹੁਣ ਤੁਸੀਂ। ਆ ਆ ਗਿਆ ਨਾ, ਫਿਰ ਆ ਗਈ, ਆ ਵੇਲੋ ਚੰਡੀਗੜ੍ਹ ਲਿਮਟਿਡ ਆ ਗਈ। ਦੂਜੀ ਕੰਪਨੀ ਆ ਗਈ ਆ ਜੀ ਇੰਟਰਲਿੰਕ ਫੂਡ ਪ੍ਰਾਈਵੇਟ ਲਿਮਟਿਡ। ਆ ਨੰਬਰ ਕਿੰਨਾ ਆ ਗਿਆ? ਦੋ ਸੌ ਪੰਜਾਹ, ਤਿੰਨ ਸੌ ਪੰਤਾਲੀ। ਇੱਕੋ ਨੰਬਰ ਤੇ ਇਹ ਦੋ ਕੰਪਨੀਆਂ ਆਈਆਂ। ਔਰ ਜਿਹੜੀ ਆ ਗਈ ਆ ਐਮਪੀ ਐਗਰੋਟੋਨਿਕ ਲਿਮਟਿਡ, ਆ ਇੱਕੋ ਐਡਰੈਸ ਆ। ਆ ਚੈੱਕ ਕਰੋ, ਐਡਰੈਸ ਕੋਈ ਪਾਸੇ ਦਾ ਤਾਂ ਨਹੀਂ, ਐਡਰੈਸ ਵੇਖ ਲਓ, ਸ਼ੰਭੂ, ਆ ਵੇਖੋ, ਪੁਆਇੰਟ ਰਾਜਪੁਰਾ ਪੰਜਾਬ, ਆ ਪਿੰਨ ਕੋਡ ਇੰਨਾ ਆ ਗਿਆ। ਤੇ ਜਿਹੜੀ ਆ ਗਿਆ ਪ੍ਰਕਾਸ਼ ਮਸਾਲੇ, ਪ੍ਰਕਾਸ਼ ਮਸਾਲੇ ਵਾਲਿਆਂ ਨੂੰ ਹੁਣ ਤੁਸੀਂ ਚੈੱਕ ਕਰ ਲਓ, ਇਹਨਾਂ ਦਾ ਜਿਹੜਾ ਐਡਰੈਸ ਆ ਪ੍ਰਕਾਸ਼ ਮਸਾਲੇ ਆ ਗਿਆ ਜੋ ਸ਼ੈੱਡ ਰਾਜਪੁਰਾ ਪਟਿਆਲਾ ਆ ਗਿਆ ਨਾ ਇੱਥੋਂ ਹੀ ਆ, ਓਨਾ ਹੀ ਹੈਗਾ ਚੌਦਾਂ ਚਾਰ ਸੌ ਇੱਕ, ਚੌਦਾਂ ਚਾਰ ਸੌ ਇੱਕ ਤੇ ਆ ਚੌਦਾਂ ਜ਼ੀਰੋ ਚਾਰ ਸੌ ਇੱਕ ਆ ਉੱਥੇ ਆ ਗਿਆ, ਕੋਈ ਫਰਕ ਨਹੀਂ, ਵੇਖ ਲਓ ਹੁਣ ਚੌਦਾਂ ਆ, ਕੋਈ ਫਰਕ ਨਹੀਂਗਾ ਇੱਥੇ, ਇਹ ਯਾਦ ਰੱਖ ਲਓ ਪਹਿਲਾਂ ਤਾਂ। ਇਹ ਇੱਕੋ ਚੀਜ਼ ਤੇ ਆ, ਇਹ ਚਾਰੇ ਕੰਪਨੀਆਂ ਇੱਕੋ ਜਗ੍ਹਾ ਤੇ ਆ, ਇਹਨਾਂ ਨੂੰ ਬਚਾਇਆ ਜਾ ਰਿਹਾ। ਹੁਣ ਜਿਹਦੇ ਵਿੱਚ ਮੈਂ ਨਾਮ ਲਿਆ ਸੀ ਸਭ ਤੋਂ ਪਹਿਲਾਂ, ਜਿਹੜੀ ਬੀਬਾ ਸੀ ਪੰਜਾਬ ਪ੍ਰਧਾਨ ਆਂਗਣਵਾੜੀ, ਪੰਜਾਬ ਪ੍ਰਧਾਨ ਜਿਹੜੀ ਆਂਗਣਵਾੜੀ ਸੀ, ਉਹਨਾਂ ਦਾ ਨਾਮ ਕੀ ਆ? ਹਰਗੋਬਿੰਦ ਕੌਰ, ਪ੍ਰਧਾਨ ਆਂਗਣਵਾੜੀ। ਲਗਭਗ ਤੀਹ ਸਾਲਾਂ ਤੋਂ ਤੀਹ ਸਾਲਾਂ ਤੋਂ, ਤੀਹ ਪੈਂਤੀ ਸਾਲਾਂ ਤੋਂ ਇਹ ਆਂਗਣਵਾੜੀ ਪ੍ਰਧਾਨ ਹੀ ਸੀਗੇ। ਫਿਰ ਜੇ ਤੀਹ ਪੈਂਤੀ ਸਾਲਾਂ ਤੋਂ ਕਹਿ ਰਿਹਾ, ਸਾਰੀਆਂ ਸਰਕਾਰਾਂ 'ਚ ਹੀ ਸੀ। ਜਦੋਂ ਇਹਨਾਂ ਨੇ ਇਹਨਾਂ ਦੇ ਖਾਣੇ ਦੀ ਇਹ ਕਿਹਾ ਵੀ ਭਾਈ ਇਹ ਇਸ ਟਾਈਮ ਆਂਗਣਵਾੜੀ ਦਾ ਸਮਾਨ ਸਹੀ ਨਹੀਂ ਆ ਰਿਹਾ, ਇਹਨਾਂ ਨੇ ਉਹਨੂੰ ਪ੍ਰਧਾਨ ਦੇ ਅਹੁਦੇ ਤੋਂ ਹੀ ਲਾਹਤਾ ਜਿਹੜੀ ਤੀਹ ਪੈਂਤੀ ਸਾਲਾਂ ਦੇ ਸੀ। ਹੁਣ ਦੱਸੋ ਇਹ ਕੀ ਹੋ ਰਿਹਾ ਸੀ? ਭਗਵੰਤ ਮਾਨ ਇਹ ਕਹਿ ਰਿਹਾ ਵੀ ਅਸੀਂ ਮਿਸ਼ਨਾਂ ਤੇ ਕੰਮ ਕਰਦੇ ਹਾਂ, ਕਮਿਸ਼ਨਾਂ ਤੇ ਨਹੀਂ। ਜੇ ਫਿਰ ਕਮਿਸ਼ਨਾਂ ਤੇ ਕੰਮ ਕਰੀ ਜਾਂਦੇ ਤਾਂ ਹੀ ਜਿਹੜਾ ਤੁਹਾਨੂੰ ਦੱਸਦਾ ਵੀ ਤੁਸੀਂ ਉਹਨੂੰ ਬਾਹਰ ਕੱਢੀ ਜਾਂਦੇ ਆ। ਔਰ ਜਿਹੜੇ ਇਹ ਸੀਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਸੀਡੀਪੀਓ, ਸੀਡੀਪੀਓ ਆ ਗਏ ਆਂਗਣਵਾੜੀ ਦੇ ਜਿਹੜੇ ਜ਼ਿਲ੍ਹਾ ਅਫਸਰ ਸੀ, ਨਾਮ ਕੀ ਵਿਕਰਮਜੀਤ ਸਿੰਘ, ਜਿਹਨੇ ਇਹ ਦੱਸਤਾ ਵੀ ਜਦ ਉਹਨਾਂ ਨੇ ਇਹ ਦੱਸਿਆ ਵੀ ਭਾਈ ਸਾਹਿਬ ਇਹ ਖਾਣਾ ਚੈੱਕ ਕਰਨ ਤੇ ਦੱਸਿਆ ਉਹਨਾਂ ਨੇ ਵੀ ਇਸ ਖਾਣੇ ਨੂੰ ਉੱਲੀ ਲੱਗੀ ਹੋਈ ਆ, ਵੀ ਇਹ ਖਾਣੇ ਨੂੰ ਉੱਲੀ ਲੱਗੀ ਹੋਈ ਆ, ਪੰਜੀਰੀ ਦਾ ਜਿਹੜਾ ਕਹਿ ਲਓ ਉੱਲੀ ਲੱਗੀ ਆ। ਤਾਂ ਫੇਰ ਕੀ ਹੋਇਆ ਭਾਈ ਸਾਹਿਬ, ਉੱਲੀ ਲੱਗਣ ਤੋਂ ਬਾਅਦ ਇਹ ਬੰਦੇ ਇਹਨਾਂ ਨੇ ਕੰਪਨੀ ਦੀ ਭਗਵੰਤ ਮਾਨ ਨੇ ਜਾਂਚ ਨਹੀਂ ਕੀਤੀ, ਉਹਨਾਂ ਫੈਕਟਰ ਉਹਨਾਂ ਕੰਪਨੀਆਂ ਦੀ ਜਾਂਚ ਨਹੀਂ ਕੀਤੀ, ਚਾਹੇ ਉਹ ਐਮਪੀ ਐਗਰੋਟੋਨਿਕ ਹੋਵੇ, ਚਾਹੇ ਉਹ ਇੰਟਰਲਿੰਕ ਜਿਹੜੀ ਲਿੰਕ ਆ ਗਈ। ਚਲੋ ਮੇਰੀ ਦਿਮਾਗ ਦੀ ਥੋੜ੍ਹੀ ਜਿਹੀ ਦਵਾਈ ਚੱਲਣ ਕਰਕੇ ਮੈਂ ਥੋੜ੍ਹਾ ਬਹੁਤਾ ਭੁੱਲਦਾ ਵਾਂ, ਤਾਂ ਮਾਫ ਕਰਿਆ ਜੇ। ਔਰ ਜਿਹੜਾ ਕਹਿ ਲਓ ਪ੍ਰਕਾਸ਼ ਮਸਾਲਿਆਂ ਦੀ, ਚੰਡੀਗੜ੍ਹ ਸਵੀਟਸ ਵਾਲਿਆਂ ਦੀ ਇਹਨੇ ਜਾਂਚ ਨਹੀਂ ਕੀਤੀ। ਜਿਹੜਾ ਸੀਡੀਪੀਓ ਸੀ ਅੰਮ੍ਰਿਤਸਰ ਦਾ ਆਂਗਣਵਾੜੀ ਦਾ ਅਫਸਰ, ਉਸ ਬੰਦੇ ਨੂੰ ਤੁਰੰਤ ਚੁਟਕੀ ਮਾਰ ਕੇ ਨੌਕਰੀ ਤੋਂ ਬਾਹਰ ਕਰਤਾ। ਇਹ ਉਹਨਾਂ ਦੀਆਂ ਅੱਜ ਤੋਂ ਇਹ ਸੱਤ ਮਹੀਨੇ ਪਹਿਲਾਂ ਦੀ ਇੰਟਰਵਿਊ ਪਈ ਆ, ਨੈਟ ਤੋਂ ਤੁਸੀਂ ਕੱਢ ਸਕਦੇ ਆ। ਹੁਣ ਇਹ ਬੰਦਿਆਂ ਨੂੰ ਬਾਹਰ ਕੱਢਤਾ, ਇਹਦਾ ਮਤਲਬ ਕੀ ਆ ਕਿ ਤੁਸੀਂ ਸਾਡੇ ਬੱਚਿਆਂ ਨਾਲ ਖਿਲਵਾੜ ਕਰਕੇ ਸਾਡੇ ਬੱਚਿਆਂ ਨੂੰ ਮਰਵਾ ਰਹੇ ਆ। ਤੁਸੀਂ ਸਾਡੇ ਬੱਚਿਆਂ ਨੂੰ ਬਿਮਾਰੀ ਲੱਗ ਜੇ ਕੋਈ ਗੱਲ ਨਹੀਂ, ਪਰ ਤੁਸੀਂ ਜਿਹੜੀਆਂ ਕੰਪਨੀਆਂ ਨੂੰ ਬਚਾ ਰਹੇ ਆ, ਇਹਦਾ ਕੀ ਮਤਲਬ ਆ? ਔਰ ਜਿਹੜੀ ਪੰਜੀਰੀ, ਸਭ ਤੋਂ ਮਸਲਾ ਵੱਡਾ ਇਹ ਆ ਕਿ ਜਿਹੜੀ ਪੰਜੀਰੀ ਆ, ਵੇਰਕਾ ਪੰਜੀਰੀ ਸੀ, ਰੌਲਾ ਕੁਛ ਵੀ ਨਹੀਂ ਸੀ। ਜਿਹੜੀ ਵੇਰਕਾ ਪੰਜੀਰੀ ਉਹ ਦੇਸੀ ਘਿਓ ਇਸਤੇਮਾਲ ਕਰਦੀ ਸੀ। ਆ ਚੈੱਕ ਕਰ ਲਓ ਉਹਦਾ ਪੈਕਟ, ਉਹ ਦੇਸੀ ਘਿਓ ਇਸਤੇਮਾਲ ਕਰਦੀ ਸੀ, ਚਾਹੇ ਕੁਛ ਪਰਸੈਂਟ ਕਰਦੀ ਸੀ। ਪਰ ਜਿਹੜੀ ਆ ਆ ਰਹੀ ਆ, ਆ ਸਵੀਟਸ ਵਾਲੇ ਆ ਗਏ ਆ ਜਿਹੜੇ, ਇਹ ਕੀ ਕਰ ਰਹੇ ਆ? ਤੁਸੀਂ ਹੁਣ ਇਹ ਵੀ ਆਪੇ ਵੇਖ ਲਓ ਵੀ ਇਹ ਕੀ ਵਰਤ ਰਹੇ ਆ। ਭਰਾਵੋ, ਇਹ ਵਰਤ ਰਹੇ ਆ ਰਿਫਾਈਨਡ ਆਇਲ, ਆ ਰਿਹਾ ਰਿਫਾਈਨਡ ਆਇਲ ਵਰਤ ਰਹੇ ਆ, ਰਿਫਾਈਨਡ ਆਇਲ ਇਹ ਵਰਤ ਰਹੇ ਆ। ਔਰ ਜਿਹੜੇ ਅਗਲੇ ਆ ਭਾਈ ਸਾਹਿਬ ਪੰਜੀਰੀ, ਉਹ ਵੀ ਰਿਫਾਈਨਡ ਆਇਲ ਆ ਰਿਹਾ, ਰਿਫਾਈਨਡ ਆਇਲ ਸੋਇਆਬੀਨ ਆ ਵੇਖ ਲਓ। ਜਿਹੜੀ ਹੁਣ ਫਿਰ ਉਹੀ ਆ ਗਈ ਵੇਰਕਾ ਪੰਜੀਰੀ, ਇਹ ਵੀ ਰਿਫਾਈਨ, ਇਹ ਜਿਹੜੀ ਵੇਰਕਾ ਆ ਗਈ ਆ, ਆਹ ਵੇਖੋ, ਇਹ ਦੇਸੀ ਘਿਓ ਵਰਤ ਰਹੇ ਆ। ਹੁਣ ਜਿਹੜੀ ਵੇਰਕਾ ਤੇ ਵਰਤ ਰਹੀ ਸੀ ਦੇਸੀ ਘਿਓ, ਇਹ ਖਬਰ ਪੁੱਛੀ ਇੰਡੀਆ ਪਤਾ ਨਹੀਂ ਐਕਸਪ੍ਰੈਸ ਵਾਲਿਆਂ ਨੇ, ਮੈਂ ਮਾਫੀ ਚਾਹੁੰਦਾ ਜੇਕਰ ਚੈਨਲ ਦਾ ਨਾਮ ਗਲਤ ਲਿਆ ਜਾ ਰਿਹਾ ਹੋਵੇ। ਉਹਨਾਂ ਨੇ ਜਿਹੜੇ ਆਂਗਣਵਾੜੀ ਦੇ ਸਮਝ ਲਓ ਮੰਤਰੀ ਕੌਣ ਆ, ਡਾਕਟਰ ਬਲਜੀਤ ਕੌਰ ਜੀ ਮਲੋਟ ਹਲਕੇ ਤੋਂ ਐਮਐਲਏ ਬਣੇ ਆ। ਉਹ ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਰਿਫਾਈਨਡ ਵਰਤਿਆ ਜਾ ਰਿਹਾ, ਉਹ ਕਹਿੰਦੇ ਨਹੀਂ ਵਰਤਿਆ ਜਾ ਰਿਹਾ। ਤਾਂ ਫਿਰ ਜਦੋਂ ਇੱਕ ਵਿਅਕਤੀ ਨੇ ਫੋਨ ਲਾਇਆ ਉਸ ਚੈਨਲ ਨੂੰ ਕਿ ਭਾਈ ਸਾਹਿਬ, ਆਹ ਪੈਕਟ ਚੈੱਕ ਕਰੋ, ਇੱਥੇ ਦੇਸੀ ਘਿਓ ਹੈ ਤੇ ਇਹਨਾਂ ਦੇ ਪੈਕਟ ਤੇ ਰਿਫਾਈਨਡ ਆਇਲ ਵਰਤਿਆ ਜਾ ਰਿਹਾ, ਤਾਂ ਉਹ ਬੀਬੀ ਨੇ ਸਾਫ਼ ਇਨਕਾਰ ਕਰਤਾ ਵੀ ਇਹ ਮਾਰਫੈਡ ਵਾਲਿਆਂ ਨੂੰ ਪਤਾ। ਹਾਲਾਂਕਿ ਇਹ ਪਤਾ ਕਿਉਂ ਨਹੀਂ ਇਹਨੂੰ? ਇਹ ਮੰਤਰੀ ਉਸ ਮਹਿਕਮੇ ਦੇ, ਕਿਉਂਕਿ ਇਹ ਮੰਤਰੀ ਬਣਿਆ ਸਿਰਫ ਜੀ ਜੀ ਕਰਕੇ, ਇਹ ਮੰਤਰੀ ਬਣਿਆ ਹਾਂਜੀ ਹਾਂਜੀ ਕਰਕੇ। ਭਗਵੰਤ ਮਾਨ ਮੁੱਖ ਮੰਤਰੀ ਕਿਉਂ ਬਣਿਆ? ਹਾਂਜੀ ਹਾਂਜੀ ਕਰਕੇ। ਇਹ ਆਵਾਜ਼ ਚੱਕਣ ਵਾਲੇ ਨਹੀਂ, ਇਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੋਣਾ ਵੀ ਕੀ ਹੋ ਰਿਹਾ, ਇਹਨਾਂ ਨੂੰ ਕਮਿਸ਼ਨਾਂ ਦੇ ਪਤਾ ਸਿੱਧਾ ਤੇ ਸਿੱਧੇ ਤੌਰ ਤੇ। ਜਦੋਂ ਤੁਹਾਡੇ ਸਾਹਮਣੇ ਇਹ ਚੀਜ਼ਾਂ ਆ ਰਹੀਆਂ, ਇਹਨਾਂ ਨੂੰ ਬਾਹਰ ਕਿਉਂ ਨਹੀਂ ਕੱਢ ਰਹੇ ਤੁਸੀਂ? ਇਹ ਕੰਪਨੀਆਂ ਨੂੰ ਕਿਉਂ ਨਹੀਂ ਭਜਾਇਆ ਜਾ ਰਿਹਾ? ਜਦੋਂ ਮਾਰਕਫੈੱਡ ਕੋਲੇ ਪੰਜੀਰੀ ਦੇ ਪਲਾਂਟ ਹੀ ਹੈ ਨਹੀਂ, ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓਗੇ, ਜਦੋਂ ਇਹਨਾਂ ਕੋਲ ਪਲਾਂਟ ਹੈ ਨਹੀਂ ਕਿ ਮਾਰਕਫੈੱਡ ਵਾਲਿਆਂ ਕੋਲ, ਉਹ ਪ੍ਰਾਈਵੇਟ ਕੰਪਨੀਆਂ ਨੂੰ ਟੈਂਡਰ ਦੇ ਰਹੇ ਆ, ਤਾਂ ਫਿਰ ਵੇਰਕਾ ਤੋਂ ਕਿਉਂ ਖੋਹਿਆ? ਤਾਂ ਖੋਹਿਆ ਤਾਂ ਕਿ ਇਹ ਤੁਸੀਂ ਜਿਹੜੀ ਚੰਡੀਗੜ੍ਹ ਸਵੀਟਸ ਕੰਪਨੀ ਆ, ਤੁਸੀਂ ਜਿਹੜੀ ਇੱਕ ਹਿਮਾਚਲ ਚੋਂ ਭਜਾਈ ਹੋਈ ਕੰਪਨੀ, ਜਿਹੜੀ ਬਲੈਕ ਹੀ ਕਰਤੀ ਵੀ ਇਹ ਨਹੀਂ ਕੰਪਨੀ ਚਾਹੀਦੀ, ਤੁਸੀਂ ਇੱਕ ਉਹਨਾਂ ਨੂੰ ਬਚਾਉਣ ਵਾਸਤੇ ਸਾਡੇ ਬੱਚਿਆਂ ਦਾ ਖਿਲਵਾੜ ਕਰ ਰਹੇ ਆ। ਜਿਹੜਾ ਵਿਕਰਮਜੀਤ ਸਿੰਘ ਜੀ ਨੇ ਤੁਹਾਨੂੰ ਦੱਸਿਆ, ਅੰਮ੍ਰਿਤਸਰ ਵਾਲੇ ਜਿਹੜੇ ਅਫਸਰ ਆਂਗਣਵਾੜੀ ਦੇ, ਤੁਸੀਂ ਉਹਨਾਂ ਨੂੰ ਪਰੇ ਕਰਤਾ ਨੌਕਰੀ ਤੋਂ, ਹਾਲਾਂਕਿ ਤੁਹਾਨੂੰ ਕੰਪਨੀ ਨੂੰ ਪਰੇ ਕਰਨਾ ਚਾਹੀਦਾ ਸੀ। ਤੁਸੀਂ ਪੰਜਾਬ ਪ੍ਰਧਾਨ ਆਂਗਣਵਾੜੀ ਦੇ ਜਿਹੜੇ ਉਹਨਾਂ ਨੂੰ ਬਚਾਉਣਾ ਚਾਹੀਦਾ ਸੀ, ਤੁਸੀਂ ਉਲਟਾ ਉਹਨਾਂ ਨੂੰ ਅਹੁਦੇ ਤੋਂ ਲਾਹਤਾ, ਹਰਗੋਬਿੰਦ ਕੌਰ ਜੀ ਨੂੰ। ਹੁਣ ਤੁਸੀਂ ਇਹ ਦੱਸੋ ਚੁੱਪ ਕਿਉਂ ਬੈਠੇ ਆ? ਸੁਖਪਾਲ ਸਿੰਘ ਖਹਿਰਾ ਜਿਹੜੇ ਅਕਸਰ ਹੀ ਤੁਹਾਡੀਆਂ ਅੱਖਾਂ 'ਚ ਵੱਜਦੇ ਰਹਿੰਦੇ ਆ, ਤੁਸੀਂ ਉਹਨੂੰ ਦੱਸੋਗੇ ਵੀ ਇਹ ਕੀ ਸਿਸਟਮ ਕੀ ਹੋ ਰਿਹਾ? ਹੁਣ ਡਾਕਟਰ ਬਲਜੀਤ ਕੌਰ ਜੀ ਆ ਰਿਹਾ, ਪੰਜਾਬ ਮਿਨਿਸਟਰ ਡਾਕਟਰ ਬਲਜੀਤ ਕੌਰ। ਹੁਣ ਇੰਨੀ ਇੰਗਲਿਸ਼ ਭਰਾਵੋ ਮੈਨੂੰ ਆਉਂਦੀ ਨਹੀਂ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਿਆ, ਗਾਂਹ ਤੁਸੀਂ ਆਪੇ ਪੜ੍ਹ ਲਓ ਜੇ। ਪੰਜੀਰੀ ਗੌਰਮੈਂਟ ਸੈਂਟਰ ਨੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਕਹਿ ਰਹੇ ਹੋ? ਇਹ ਕਹਿ ਰਹੇ ਆ ਜੀ ਅਸੀਂ ਤਾਂ ਜਿਹੜਾ ਕਹਿ ਲਓ ਇਹ ਜਿਹੜਾ ਸਿਸਟਮ ਆ ਸਾਰੇ ਦਾ ਸਾਰਾ ਉਹ ਮਾਰਫੈਡ ਨੂੰ ਦਿੱਤਾ ਆ, ਨੋਟ ਏ ਪ੍ਰਾਈਵੇਟ ਕੰਪਨੀ। ਤੁਸੀਂ ਮਾਰਫੈਡ ਨੂੰ ਦੇਤਾ ਇਹ ਸਾਰੇ ਦਾ ਸਾਰਾ ਪੰਜੀਰੀ ਦਾ ਤਾਲਮੇਲ, ਵੀ ਪੰਜੀਰੀ ਤੁਸੀਂ ਦਿਓ ਆਂਗਣਵਾੜੀ ਨੂੰ ਜਾਂ ਹੋਰ ਜਿਹੜਾ ਸਮਾਨ ਮਿਲਦਾ, ਨੋਟ ਏ ਪ੍ਰਾਈਵੇਟ ਕੰਪਨੀ। ਤੇ ਆਹ ਫਿਰ ਪ੍ਰਾਈਵੇਟ ਕੰਪਨੀਆਂ ਜਿਹੜੀ ਤੁਹਾਨੂੰ ਚਾਰ ਕੰਪਨੀਆਂ ਦੱਸੀਆਂ, ਇਹ ਕਿਹੜੀਆਂ ਸਰਕਾਰੀ ਕੰਪਨੀਆਂ? ਇਹ ਕਿਹੜੀਆਂ ਨਵੀਆਂ ਲਿਆਂਦੀਆਂ ਤੁਸੀਂ? ਉਹ ਤੁਸੀਂ ਸੁਖਬੀਰ ਕਿਆਂ ਨੂੰ ਮਾੜਾ ਆਂਹਦੇ ਸੀ, ਓਏ ਉਹ ਖੜ੍ਹ ਗਏ।
ਓਏ ਤੁਸੀਂ ਖਹਿਰੇ ਨੂੰ ਮਾੜਾ ਆਂਹਦੇ ਸੀ, ਉਹ ਖੜ ਗਿਆ, ਧਰਮਵੀਰ ਗਾਂਧੀ ਖੜ ਗਿਆ। ਓਏ ਤੁਸੀਂ ਕਹਿੰਦੇ ਚੰਗੇ ਅਫਸਰ ਨਹੀਂ ਮਿਲਦੇ, ਜਿਹੜੇ ਦੋ ਚੰਗੇ ਅਫਸਰਾਂ ਨੇ ਤੁਹਾਨੂੰ ਦੱਸਿਆ, ਤੁਸੀਂ ਉਹਨਾਂ ਅਫਸਰਾਂ ਨੂੰ ਪਰੇ ਮਾਰਿਆ ਚਲਾ ਕੇ। ਤੇ ਇੱਥੇ ਡਾਕਟਰ ਬਲਜੀਤ ਕੌਰ ਜੀ ਕੀ ਕਹਿ ਰਹੇ ਆ? ਇੱਥੇ ਕਿਤੇ ਲਿਖਿਆ ਸੀਗਾ, ਹੁਣ ਇੱਕ ਤਾਂ ਇੰਗਲਿਸ਼ ਹੋਣ ਕਰਕੇ ਆ ਰਿਹਾ। ਉਹ ਲਿਖਦੇ ਆ ਅਕਾਲੀ ਦਲ, ਜੋ ਵੀ ਭਰਾਵੋ ਲਿਖਿਆ ਉਹਨਾਂ ਨੇ, ਉਹ ਕਹਿੰਦੇ ਆ ਵੀ ਇਹ ਪੋਲੀਟੀਕਲ ਬੰਦੇ ਹੈਗੇ ਆ, ਤਾਂ ਪੋਲੋਟੀ ਪੋਲੀਟੀਕਲ ਵਿਵਾਦ ਬਣਾਉਂਦੇ ਜਾਂ ਕੁਝ ਵੀ, ਸਾਡੀ ਸਰਕਾਰ ਹੈਗੀ ਆ, ਇਹਨਾਂ ਨੇ ਇੱਕ ਰਾਜਨੀਤੀ ਬਣਾਤਾ। ਇਹ ਨਿੱਕੇ ਨਿੱਕੇ ਬੱਚਿਆਂ ਦਾ ਘਾਣ ਹੋ ਰਿਹਾ ਹੈ ਆ ਰਿਹਾ। ਭਗਵੰਤ ਮਾਨ ਭਗਵੰਤ ਮਾਨ ਕੋਲ ਛੋਟੀ ਜਿਹੀ ਬੱਚੀ ਆ, ਕੀ ਇਹ ਖਾਣਾ ਡਾਕਟਰ ਬਲਜੀਤ ਕੌਰ ਨੂੰ ਦਿੱਤਾ ਜਾ ਰਿਹਾ? ਡਾਕਟਰ ਬਲਜੀਤ ਕੌਰ ਜੀ, ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਇਹ ਆਂਗਣਵਾੜੀ ਦਾ ਸਮਾਨ ਮਿਲਣ ਵਾਲਾ ਚੌਵੀ ਇਹ ਲਗਭਗ ਤਿੰਨ ਮਹੀਨੇ ਲਗਾਤਾਰ ਖਾਣ, ਤਿੰਨ ਮਹੀਨੇ ਨਹੀਂ, ਜਿੰਨਾ ਚਿਰ ਸਰਕਾਰ ਆ ਤੁਹਾਡੀ ਇਹ ਖਾਣਾ ਖਾਣ, ਫਿਰ ਸਾਨੂੰ ਦੱਸੋ ਸਾਡੇ ਬੱਚਿਆਂ ਤੇ ਕਿਹਨੇ ਨਹੀਂ, ਸਾਡੇ ਬੱਚਿਆਂ ਤੇ। ਉਹ ਤੁਹਾਡੇ ਨਾਲੋਂ ਅੰਗਰੇਜ਼ ਚੰਗੇ ਸੀ, ਉਹ ਕਮ ਸੇ ਕਮ ਢਿੱਡਾਂ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਨੂੰ ਤਾਂ ਨਹੀਂ ਮਾਰਦੇ ਸੀ। ਉਹ ਤੁਹਾਡੇ ਨਾਲੋਂ ਮੁਗਲ ਵੀ ਚੰਗੇ ਵੱਜਣ ਲੱਗ ਜਾਣਗੇ, ਤੁਹਾਡੇ ਨਾਲੋਂ ਆ ਜਨਰਲ ਅਡਾਇਰ ਚੰਗਾ ਲੱਗਣ ਲੱਗ ਜੂਗਾ ਲੋਕਾਂ ਨੂੰ, ਤੁਹਾਡੇ ਨਾਲੋਂ ਉਹ ਰਾਜੇ ਚੰਗੇ ਲੱਗਣ ਲੱਗ ਜਾਣਗੇ ਜਿਹੜੇ ਲੋਕਾਂ ਦਾ ਘਾਣ ਕਰਦੇ ਹੋਣ। ਉਹ ਉਹ ਢਿੱਡ ਦੇ ਵਿੱਚ ਬੱਚਿਆਂ ਦੇ ਜਿਹੜੇ ਸੀ, ਢਿੱਡ 'ਚ ਬੱਚੇ ਪਏ, ਉਹਨਾਂ ਦਾ ਘਾਣ ਨਹੀਂ ਕਰਦੇ ਸੀ? ਉਹਨਾਂ ਨੂੰ ਆ ਖਾਣਾ ਖਵਾ ਕੇ ਉਹ ਸਿੱਧੀ ਜਾਨ ਤਾਂ ਕੱਢ ਦਿੰਦੇ ਸੀ ਬੰਦੇ ਦੀ। ਓਏ ਉਹ ਸਿੱਧਾ ਖਤਮ ਕਰਦੇ ਸੀ। ਤੁਸੀਂ ਬੰਦਿਆਂ ਨੂੰ ਵਿੱਚੋਂ ਵਿੱਚ ਬਿਮਾਰੀਆਂ ਨਾਲ ਮਾਰੀ ਜਾਂਦੇ ਆ। ਇਹਦਾ ਹੁਣ ਤੁਸੀਂ ਦੱਸੋ। ਹੁਣ ਅਸਲ ਗੱਲ ਮੈਂ ਤੁਹਾਨੂੰ ਸ਼ਾਇਦ ਪਹਿਲਾਂ ਵੀ ਦੱਸ ਚੁੱਕਿਆ ਹਾਂ, ਭਗਵੰਤ ਮਾਨ ਜੀ ਆ ਜਿਹੜੇ, ਉਹ ਆਰਸੀਐਸ ਦੇ ਪ੍ਰਧਾਨ ਕਹਿ ਲਓ, ਮੰਤਰੀ ਕਹਿ ਲਓ ਉਸ ਮਹਿਕਮੇ ਦੇ। ਇਹ ਇਕੱਲੇ ਮੁੱਖ ਮੰਤਰੀ ਨਹੀਂ, ਹੋਰ ਬੜੇ ਮੰਤਰੀ ਆ, ਗ੍ਰਹਿ ਮੰਤਰੀ ਵੀ ਆਪ ਹੀ ਆ। ਵੇਰਕਾ, ਇਹ ਤਿੰਨੇ ਮਹਿਕਮੇ ਚਾਰੇ ਇਹਦੇ ਕੋਲੇ ਆ, ਤਾਂ ਇਹਨੂੰ ਇਹ ਚੀਜ਼ ਦਾ ਕਿਉਂ ਨਹੀਂ ਪਤਾ? ਇਹ ਤਾਂ ਕਹਿੰਦਾ ਮੈਨੂੰ ਹਰ ਇੱਕ ਗੱਲ ਦਾ ਪਤਾ। ਜੇ ਇਹਨੂੰ ਇੱਕ ਗੱਲ ਦਾ ਪਤਾ ਤੇ ਇਹਨੂੰ ਇਹ ਵੀ ਪਤਾ ਹੋਊਗਾ ਵੇਰਕਾ ਕੋਲੇ ਪੰਜ ਪਲਾਟ ਆ। ਜੇ ਇਹਨੂੰ ਇੱਕ ਗੱਲ ਦਾ ਪਤਾ ਤੇ ਇਹਨੂੰ ਇਹ ਵੀ ਪਤਾ ਹੋਊਗਾ ਮਾਰਕਫੈੱਡ ਕੋਲੇ ਕੋਈ ਪਲਾਟ ਨਹੀਂਗਾ। ਤਾਂ ਫਿਰ ਸਾਡੇ ਬੱਚਿਆਂ ਨਾਲ ਖਿਲਵਾੜ ਕਿਉਂ? ਸਾਡੇ ਬੱਚਿਆਂ ਨਾਲ ਖਿਲਵਾੜ ਕਿਉਂ? ਸਾਡੇ ਬੱਚੇ ਜਾਨਵਰ ਨਹੀਂ ਗੇ, ਸਾਡੇ ਬੱਚੇ ਉਹ ਵੀ ਇਨਸਾਨ ਆ ਤੁਹਾਡੇ ਬੱਚਿਆਂ ਦੀ ਤਰ੍ਹਾਂ, ਉਹਨਾਂ ਦਾ ਬੇੜਾ ਗਰਕ ਕੀਤਾ ਜਾ ਰਿਹਾ। ਮੈਂ ਭੈਣਾਂ ਨੂੰ ਬੇਨਤੀ ਕਰਦਾ ਕਿ ਆਹ ਭਾਈ ਸਭ ਕੁਝ ਹੋ ਰਿਹਾ, ਜਿਨ੍ਹਾਂ ਨੇ ਤੁਹਾਡੇ ਹੱਕ ਦੀ ਗੱਲ ਕੀਤੀ ਉਹਨਾਂ ਬੰਦਿਆਂ ਨੂੰ ਜਾਂ ਤਾਂ ਨੌਕਰੀ ਤੋਂ ਕੱਢਤਾ, ਤੇ ਜਿਹੜੇ ਪੋਲੀਟੀਕਲ ਬੰਦਿਆਂ ਨੇ ਗੱਲ ਕੀਤੀ ਉਹਨਾਂ ਦਾ ਇਹਨੇ ਜਵਾਬ ਹੀ ਨਹੀਂ ਦਿੱਤਾ। ਤੇ ਮੈਂ ਤਾਂ ਕਿੱਡਾ ਕੁ ਸਿਆਸਤਦਾਨ ਆ, ਗਰੀਬ ਘਰੋਂ ਜਿਹੜਾ ਕਹ ਲਓ ਸੰਬੰਧਿਤ ਆ, ਇਹ ਬੰਦੇ ਨੇ ਪਤਾ ਨਹੀਂ ਜਿਵੇਂ ਕਹਿ ਲਓ ਮੇਰੀ ਗੱਲ ਦਾ ਤਾਂ ਜਵਾਬ ਹੀ ਕੀ ਦੇਣਾ। ਸੁਖਪਾਲ ਸਿੰਘ ਖਹਿਰਾ, ਉਹਦਾ ਜਵਾਬ ਨਹੀਂ ਦਿੱਤਾ, ਧਰਮਵੀਰ ਗਾਂਧੀ ਦਾ ਜਵਾਬ ਨਹੀਂ ਦਿੱਤਾ, ਹਰਸਿਮਰਤ ਕੌਰ ਬਾਦਲ ਦਾ ਜਵਾਬ ਨਹੀਂ ਦਿੱਤਾ, ਅੱਜ ਤੋਂ ਉੱਤੇ ਕਿ ਸੈਂਟਰ ਸਰਕਾਰ ਦਾ ਜਵਾਬ ਨਹੀਂ ਦਿੱਤਾ। ਉਹਨਾਂ ਨੂੰ ਸਿੱਧੇ ਤੌਰ ਤੇ ਜਵਾਬ ਦੇ ਰਹੇ ਆ, ਨੋਟ ਏ ਪ੍ਰਾਈਵੇਟ ਕੰਪਨੀ। ਹਾਲਾਂਕਿ ਉਹ ਕਹਿੰਦੇ ਅਸੀਂ ਸਾਰਾ ਟੈਂਡਰ ਆ ਜਿਹੜਾ, ਉਹ ਜਿਹੜਾ ਮਤਲਬ ਦੱਸੀਆਂ ਦੇ ਬੱਚਿਆਂ ਦਾ ਡਿਵੈਲਪਮੈਂਟ ਜਿਹੜਾ ਸਰਵਿਸ ਪ੍ਰੋਵਾਈਡ ਜੋ ਵੀ ਇਹਨਾਂ ਨੇ ਲਿਖਿਆ, ਉਹ ਮਾਰਕਫੈੱਡ ਕੋਲੇ ਆ।
ਪਰ ਪ੍ਰਾਈਵੇਟ ਕੰਪਨੀ ਨਹੀਂ। ਹਾਲਾਂਕਿ ਡਾਕਟਰ ਬਲਜੀਤ ਕੌਰ ਜੀ, ਇਹ ਚਾਰ ਪ੍ਰਾਈਵੇਟ ਕੰਪਨੀਆਂ ਨੂੰ ਝੂਠੇ ਹੋ ਤੁਸੀਂ, ਕਮਿਸ਼ਨਾਂ ਤੇ ਕੰਮ ਕਰ ਰਹੇ ਆ। ਤੁਸੀਂ ਪ੍ਰਾਈਵੇਟ ਕੰਪਨੀ ਨੂੰ ਬਚਾਉਣ ਵਾਸਤੇ ਸਾਡੇ ਬੱਚਿਆਂ ਨੂੰ ਮਾਰੀ ਜਾਂਦੇ ਆ। ਉਹ ਇੱਕ ਰਕਸ਼ਾ ਚਲਾਉਣ ਵਾਲਾ ਵਿਅਕਤੀ, ਉਹ ਇੱਕ ਦਿਹਾੜੀਦਾਰ ਵਾਲਾ ਵਿਅਕਤੀ। ਤੁਸੀਂ ਪਿੰਡਾਂ ਦੇ ਵਿੱਚ ਵੜੋ, ਜਿਹੜੇ ਗਰੀਬ ਤੋਂ ਗਰੀਬ ਲੋਕ ਆ, ਜਦੋਂ ਉਹਨਾਂ ਦੀ ਨੂੰਹ ਰਾਣੀ ਕੋਲ, ਚਾਹੇ ਉਹਨਾਂ ਦੀ ਧੀ ਕੋਲੇ, ਸਾਡੇ ਇੱਕ ਰਿਵਾਜ ਹੁੰਦਾ ਪਿੰਡਾਂ ਦੇ ਵਿੱਚ, ਜੇ ਤਾਂ ਨਾਨਕਿਆਂ ਤੇ ਬੱਚਾ ਜਨਮ ਲੈਂਦਾ, ਨਾਨਕਿਆਂ ਤੇ ਕੁੜੀ ਹੋਵੇ ਤਾਂ ਉਹ ਸਹੁਰਾ ਪਰਿਵਾਰ ਪੰਜੀਰੀ ਲੈ ਕੇ ਆਂਦਾ ਤੇ ਡਾਲਡਾ ਘਿਓ ਦੀ ਨਹੀਂ ਲੈ ਕੇ ਜਾਂਦੇ, ਹਾਲਾਂਕਿ ਹੱਥ ਬਹੁਤ ਤੰਗ ਹੁੰਦਾ। ਉਹ ਕਿਸੇ ਪਿੰਡ ਦੇ ਵਿਅਕਤੀ ਕੋਲੋਂ, ਜਿਨ੍ਹਾਂ ਦੇ ਉਹ ਕੰਮਕਾਰ ਜਾਂਦੇ, ਉਹਨਾਂ ਕੋਲੋਂ ਦਸ ਵੀਹ ਹਜ਼ਾਰ ਰੁਪਈਆ ਫੜ ਕੇ, ਚਾਹੇ ਉਹ ਵਿਆਜ ਤੇ ਫੜਨ, ਉਹ ਪੰਜੀਰੀ ਦੇਸੀ ਘਿਓ ਦੀ ਲੈ ਕੇ ਜਾਂਦੇ ਆ। ਰਕਸ਼ਾ ਚਲਾਉਣ ਵਾਲਾ ਇੰਜ ਕਰਦਾ ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਓਏ, ਤੁਸੀਂ ਸਾਡੇ ਬੱਚਿਆਂ ਦੇ ਨਾਲ ਕੀ ਕਰ ਰਹੇ ਆ? ਇਹ ਸਾਡੇ ਬੱਚਿਆਂ, ਇੱਕ ਪਾਸੇ ਮਾਨ ਸਾਹਿਬ ਤੁਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਲੋਕਾਂ ਦੀ ਸਿਹਤ ਖਰਾਬ ਨਾ ਹੋਵੇ, ਤੇ ਦੂਜੇ ਪਾਸੇ ਸਿਹਤ ਤੁਸੀਂ ਆਪ ਹੀ ਖਰਾਬ ਕਰੀ ਜਾਂਦੇ ਆ। ਤੁਸੀਂ ਉਹ ਸਾਡੇ ਤੇ ਦਰਿੰਦੇ ਲਿਆ ਕੇ ਵਾੜਤੇ ਵੀ ਜਿਨ੍ਹਾਂ ਦੇ ਖਾਣੇ ਨੂੰ ਉੱਲੀ ਲੱਗ ਰਹੀ ਆ। ਹੁਣ ਮੈਂ ਤੁਹਾਨੂੰ ਵੈਸੇ ਇੱਕ ਵੀਡੀਓ ਕੱਟ ਕੇ ਭਰਾਵੋ ਵਿਖਾ ਦੂੰਗਾ ਵੀ ਜਿਹੜਾ ਕਹਿ ਲਓ ਖਾਣਿਆਂ ਨੂੰ ਉੱਲੀ ਲੱਗੀ ਹੋਈ ਉਹਨਾਂ ਦੇ, ਉਹ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਨੈੱਟ ਤੋਂ ਕੱਢ ਲਓ ਤੁਸੀਂ, ਉਹ ਨੈੱਟ ਤੋਂ ਨਿਕਲ ਜਾਣਗੇ। ਹੋ ਸਕਦਾ ਮੈਂ ਇੱਕ ਮਿੰਟ ਉਹ ਕਲਿੱਕ ਕੀਤੇ ਸੀ, ਜੇ ਉਹ ਪਏ ਹੋਣ ਤਾਂ ਮੈਂ ਦੋਨੇ ਚੀਜ਼ਾਂ ਕਲਿੱਕ ਕੀਤੀਆਂ ਸੀ। ਮੈਂ ਤੁਹਾਨੂੰ ਆਹ ਵੀ ਇੱਕ ਜਿਹੜੀ ਕਹਿ ਲਓ ਸਰਚ ਕਰਾਨਾ। ਚਲੋ ਬੈਟਰੀ ਤਾਂ ਮੇਰੇ ਵਾਲੇ ਫੋਨ ਦੀ ਪਈ ਹੈ ਤਿੰਨ ਪਰਸੈਂਟ, ਪਰ ਮੈਂ ਕੋਸ਼ਿਸ਼ ਕਰਦਾ। ਇਹ ਆਹ ਵੇਖੋ, ਆਹ ਆ ਗਿਆ ਆਂਗਣਵਾੜੀ ਸੀਡੀਪੀਓ।
ਸਸਪੈਂਡ ਕਰਤਾ, ਤੁਹਾਨੂੰ ਦੇਖ ਕੇ ਬਾਕੀਆਂ ਦੇ ਮਨ 'ਚ ਡਰ ਹੋਏਗਾ ਕਿ ਜੇ ਅਸੀਂ ਕੋਈ ਖਾਮੀ ਕੱਢ ਕੇ ਦੇਤੀ ਵਿਭਾਗ ਨੂੰ ਤਾਂ ਸਾਨੂੰ।
ਹਾਂ, ਬਿਲਕੁਲ ਇਹੀ ਆ, ਅਸੀਂ ਖਰੜ ਦੇ ਵਿੱਚ ਦੇਖਿਆ, ਉੱਥੇ ਖਾਮੀ ਨਿਕਲੀ ਆ। ਸੀਲਡ ਪੈਕੇਟ, ਸੀਲਡ ਰਾਸ਼ਨ ਚ ਉੱਲੀ ਲੱਗ ਕਿਵੇਂ ਸਕਦੀ ਆ? ਹਵਾ 'ਚ ਨਮੀ ਦੇ ਸੰਪਰਕ 'ਚ ਤਾਂ ਆਇਆ ਨਹੀਂ ਪੈਕੇਟ। ਸੋ ਟੇਸਟ ਯੂਨੀਫਾਰਮ ਹੋਣਾ ਚਾਹੀਦਾ, ਟੇਸਟ ਯੂਨੀਫਾਰਮ ਨਹੀਂ ਹੈਗਾ ਕਿਤੇ ਕੋਈ।
ਵੇਖੋ, ਉਹ ਕਹਿ ਰਿਹਾ ਜਦੋਂ ਉਹਨੂੰ ਕੋਈ ਸਲਾਬ ਹੀ ਨਹੀਂ ਆਈ ਤਾਂ ਫਿਰ ਉਹਨੂੰ ਉੱਲੀ ਲੱਗ ਕਿਵੇਂ ਗਈ? ਇੱਕ ਆਹ ਆ ਗਿਆ ਭਾਈ ਸਾਹਿਬ, ਆਹ ਤੁਸੀਂ ਫੜ ਲਿਆ ਨਾ, ਆਂਗਣਵਾੜੀ ਰਾਸ਼ਨ ਚ ਖਾਮੀਆਂ ਉਜਾਗਰ ਕਰਨ ਵਾਲੇ
ਟੇਸਟ ਆ ਰਿਹਾ, ਕਿਤੇ ਕੋਈ ਟੇਸਟ ਆ ਰਿਹਾ।
ਆਮ ਤੌਰ ਤੇ ਇਹੀ ਦੇਖਣ 'ਚ ਮਿਲਦਾ ਹੈ ਜੇਕਰ ਕਿਸੇ ਵਿਭਾਗ ਦੇ ਵਿੱਚ ਕੁਝ ਖਾਮੀਆਂ ਹੋਣ ਔਰ ਅਫਸਰ ਆਪਣੇ ਅੱਗੇ ਸੀਨੀਅਰਸ ਨੂੰ ਉਹਦੀ ਸ਼ਿਕਾਇਤ ਕਰਨ ਤਾਂ ਸ਼ਾਬਾਸ਼।
ਸੀਡੀਪੀਓ ਨੂੰ ਸ਼ਾਬਾਸ਼ ਦੇਣ ਦੀ ਥਾਂ ਤੇ ਕੀਤਾ ਬਰਖਾਸਤ, ਤੁਰੰਤ ਨੌਕਰੀ ਤੋਂ ਕੱਢਿਆ। ਦੂਜਾ ਆ ਬੀਬੀ ਜੀ ਆ,
ਹੁੰਦਾ ਸੀ ਤੇ ਉਹਨਾਂ ਨੇ ਲਿਖਿਆ ਹੁੰਦਾ ਸੀ ਵੀ ਸਾਡਾ ਸਾਡਾ ਦੇਸੀ ਘਿਓ ਹੈ।
ਪੰਜਾਬ ਪ੍ਰਧਾਨ।
ਵੇਰਕਾ ਨੂੰ ਘਾਟਾ ਪਾਤਾ, ਤਿੰਨ ਸੌ ਕਰੋੜ ਰੁਪਏ ਦਾ ਕੰਟਰੈਕਟ ਤੁਸੀਂ ਕੰਪਨੀਆਂ ਨੂੰ ਫੜਾਤਾ ਚੱਕ ਕੇ। ਇਹੀ ਤੁਸੀਂ ਵੇਰਕਾ ਨੂੰ ਦਿੱਤਾ ਹੁੰਦਾ ਤੇ ਵੇਰਕਾ ਇਹਦੇ ਚ ਕੋ- ਕੋਈ ਤਾਂ ਕੋਈ ਪੰਜਾਹ ਕਰੋੜ ਰੁਪਈਆ।
ਤੁਸੀਂ ਲੋਕ ਆਵਾਜ਼ ਨੂੰ ਤਾਂ ਜਾਣਦੇ ਹੀ ਆ, ਅਕਸਰ ਇਹਨਾਂ ਦੇ ਕਾਰਨਾਮੇ ਲਿਆਉਂਦੇ ਆ, ਚੈੱਕ ਕਰ ਲਓ।
ਕਹਿੰਦੇ ਕਿ ਮੰਤਰੀ ਸਾਹਿਬ ਦਾ ਬਿਆਨ ਹੈ ਕਿ ਕੁਪੋਸ਼ਣ।
ਭਗਵੰਤ ਮਾਨ ਸਿਆਂ, ਬਹੁਤੀਆਂ ਅਸੀਂ ਗੱਲਾਂ ਨਹੀਂ ਕਰ ਸਕਦੇ। ਤੂੰ ਕਮੇਡੀਅਨ ਸੀ, ਲੋਕਾਂ ਦੀ ਇਹ ਗਲਤੀ ਸੀ, ਉਹਨਾਂ ਨੇ ਤੈਨੂੰ ਚੁਣ ਲਿਆ।
ਦੂਜੀ ਗੱਲ ਇਹ ਕਿ ਵਿੰਗੇ ਟੇਢੇ ਮੂੰਹ ਕਰਨ ਵਾਲੇ ਲੋਕਾਂ ਨੂੰ ਹਸਾ ਸਕਦੇ ਆ, ਪਰ ਉਹ ਉਹਨਾਂ ਦੇ ਜਿਹੜੇ ਦੁੱਖ ਆ ਉਹ ਦੂਰ ਨਹੀਂ ਕਰ ਸਕਦੇ। ਲੋਕਾਂ ਦੀ ਗਲਤੀ ਇਹ ਆ ਕਿ ਤੈਨੂੰ ਉਹ ਦੋ ਦੋ ਰੁਪਈਏ ਦਿੰਦੇ, ਨਾ ਕਿ ਵੋਟ। ਤੀਜੀ ਗਲਤੀ ਭਗਵੰਤ ਮਾਨ ਸਿਆਂ ਇਹ ਆ ਕਿ ਤੀਜੀ ਗੱਲ ਇਹ ਸੁਣ ਲਾ, ਜਿਹੜਾ ਬੰਦਾ ਚੰਦ ਰੁਪਈਆਂ ਪਿੱਛੇ ਚੈਨਲਾਂ ਦੀ ਗੁਲਾਮੀ ਕਰ ਸਕਦਾ, ਉਹ ਬੰਦਾ ਅਰਬਾਂ ਰੁਪਈਆਂ ਪਿੱਛੇ ਪ੍ਰਾਈਵੇਟ ਕੰਪਨੀਆਂ ਦੀ ਕਿਉਂ ਨਾ? ਇਹ ਸਾਹਮਣੇ ਆਊਗੀ ਗੱਲ, ਇਹ ਨੋਟ ਕਰੋ। ਤੁਸੀਂ ਆਪ ਦਾ ਸਬੂਤ ਆਪ ਦੇ ਰਹੇ ਆ, ਤੁਸੀਂ ਇਹਨਾਂ ਚੀਜ਼ਾਂ ਤੇ ਬੋਲ ਹੀ ਨਹੀਂ ਰਹੇ। ਹੁਣ ਇਦੋਂ ਉੱਤੇ ਤੁਹਾਨੂੰ ਕੱਖ ਨਹੀਂ ਦੇ ਸਕਦੇ ਅਸੀਂ ਆ ਭਾਈ ਆ ਸਾਰਾ ਸਿਸਟਮ। ਤੇ ਮੈਂ ਮੀਡੀਆ ਚੈਨਲ ਵਾਲਿਆਂ ਨੂੰ ਕਹੂੰਗਾ, ਵੀਰੋ, ਇਸ ਮੈਂ ਮਸਲਿਆਂ ਤੇ ਬੋਲੋ, ਇਸ ਮਸਲੇ ਤੇ ਕਿਉਂ ਚੁੱਪ ਆ? ਤਾਂ ਇਹ ਜਿੰਨਾ ਅਫਸਰਾਂ ਨੂੰ ਸ਼ਾਬਾਸ਼ੇ ਦੇਣ ਦੀ ਥਾਂ ਤੇ ਤੁਸੀਂ ਉਹਨਾਂ ਨੂੰ ਨੌਕਰੀਆਂ ਤੋਂ ਪਰੇ ਕਰਤਾ, ਇਹ ਸਬੂਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਭਰਾਵੋ, ਜਿਹੜੇ ਚੰਦ ਪੰਜੀਰੀ ਪਿੱਛੇ ਆਪਦੇ ਬੱਚੇ, ਜਿਹੜਾ ਤੁਹਾਡੇ ਬੱਚੇ ਹਲੇ ਜਿਹੜੇ ਪੇਟ ਦੇ ਵਿੱਚ ਉਹਨਾਂ ਨੇ ਦੁਨੀਆ ਤੱਕ ਨਹੀਂ ਵੇਖੀ, ਉਹਨਾਂ ਨੂੰ ਬਿਮਾਰੀਆਂ ਨਾ ਲਾਓ। ਤੁਸੀਂ ਦਿਹਾੜੀਆਂ ਮਜ਼ਦੂਰੀਆਂ ਕਰਕੇ ਆਪਾਂ ਆਪਦੇ ਪਰਿਵਾਰ ਨੂੰ ਕੁਛ ਨਾ ਕੁਛ ਚੰਗਾ ਖਵਾ ਦਿੰਦੇ ਆ, ਤੁਸੀਂ ਉਹੀ ਖਵਾ ਦਿਓ। ਡੇਲੀ ਦੇ ਦੋ ਕੇਲੇ ਜਾਂ ਸੇਬ ਖਵਾ ਦਿਓ, ਪਰ ਤੁਸੀਂ ਆਹ ਪੰਜੀਰੀ ਤੋਂ ਬਚ ਕੇ ਰਹਿਣਾ। ਇਹ ਭਗਵੰਤ ਮਾਨ ਪਤਾ ਨਹੀਂ ਵੇਰਕਾ ਨੂੰ ਪਾਸੇ ਸਿੱਟ ਕੇ ਦੂਜੀਆਂ ਕੰਪਨੀਆਂ ਨੂੰ ਕਿਉਂ ਬਚਾ ਰਿਹਾ। ਤੇ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਆਹ ਸਿੱਧਾ ਸਿਸਟਮ ਆ ਜੀ, ਚਾਰ ਪ੍ਰਾਈਵੇਟ ਕੰਪਨੀਆਂ, ਇਹਨਾਂ ਨੇ ਮਾਰਕਫੈੱਡ ਨੂੰ ਮਸਲਾ ਦਿੱਤਾ ਵੀ ਤੁਸੀਂ ਸਾਂਭੋ, ਤੇ ਮਾਰਕਫੈੱਡ ਨੇ ਚਾਰ ਫੈਕਟਰੀਆਂ ਨੂੰ, ਚਾਰ ਕੰਪਨੀਆਂ ਨੂੰ। ਇਹ ਹੁਣ ਤੁਸੀਂ ਸਮਝੋ, ਪ੍ਰਾਈਵੇਟ ਕੰਪਨੀਆਂ ਸਾਨੂੰ ਮਾਰਨਗੀਆਂ, ਤੁਸੀਂ ਬਚਾਓ ਜੇ ਬਚਾ ਸਕਦੇ ਆ ਤਾਂ, ਬਾਕੀ ਤੁਹਾਡੀ ਮਰਜ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।